ਕਰ ਰਹੇ ਹਾਂ ਕਿ ਹੋਰ ਕਿਸ ਦਾ ਕੀ ਰੋਲ ਸੀਗਾ, ਕੀ ਆਊਗਾ, ਉਹ ਜਿੱਦਾਂ ਜਿੱਦਾਂ ਇਹਨਾਂ ਦੇ ਅੱਗੇ ਲਿੰਕੇਜਸ 'ਚ ਹੋਰ ਕਿਸ ਤਰ੍ਹਾਂ ਆਪਰੇਟ ਕਰਦੇ ਸੀ, ਉਹ ਆਪਾਂ ਦੇਖ ਲਾਂਗੇ।
ਕੋਈ ਪੁਰਾਣੀ ਹਿਸਟਰੀ ਨਿਕਲ ਗਈ ਜੀ ਪਹਿਲਾਂ?
ਪੁਰਾਣੀ ਹਿਸਟਰੀ ਇਹਦੀ, ਇਹਨਾਂ ਦੀ ਕ੍ਰਿਮੀਨਲ ਹਿਸਟਰੀ ਵਾਲੇ ਅਸੀਂ ਚੈੱਕ ਕਰ ਰਹੇ ਹਾਂ ਵੀ ਇੱਥੇ ਕੋਈ ਹੋਰ ਕ੍ਰਾਈਮ ਇਹਨਾਂ ਨੇ ਕੀਤਾ ਪਹਿਲਾਂ, ਸਾਈਬਰ ਫਰਾਡ ਕਿੱਥੇ ਇਨਵੋਲਡ ਹੈਗੇ ਆ। ਉਹ ਆਪਣੇ ਕੋਲ ਉਹਨਾਂ ਦੀ ਜਿਵੇਂ ਜਿਵੇਂ, ਕਿਉਂਕਿ ਇੱਦਾਂ ਹੈ ਨਾ ਕਿ ਬਾਹਰਲੇ ਰੈਜ਼ੀਡੈਂਟ ਹੈਗੇ ਆ, ਕਈ ਵਾਰੀ ਅਲੱਗ-ਅਲੱਗ ਨਾਮ ਤੋਂ ਰਹਿਣ ਲੱਗ ਜਾਂਦੇ ਆ। ਕਈਆਂ ਦਾ ਤਾਂ ਇੱਕ ਦੋ ਦਾ ਫੇਕ ਵੀਜ਼ਾ ਵੀ ਸਾਨੂੰ ਲੱਗ ਰਿਹਾ ਵੀ ਵੀਜ਼ਾ ਫੇਕ ਹੈਗਾ, ਉਹ ਅਸੀਂ ਵੈਰੀਫਾਈ ਕਰਾਉਣਾ। ਤਾਂ ਇਸ ਕਰਕੇ ਹੁਣ ਥੋੜ੍ਹਾ ਜਿਹਾ ਇਹਦੀ ਇਨਵੈਸਟੀਗੇਸ਼ਨ ਟਾਈਮ ਚਾਹੀਦਾ ਇਹਨੂੰ, ਕਿਉਂਕਿ ਇੰਡੀਅਨ ਸਿਟੀਜ਼ਨ ਹੁੰਦੇ ਆ, ਉਹਨਾਂ ਦੇ ਆਪਾਂ ਆਧਾਰ ਕਾਰਡ, ਪੈਨ ਕਾਰਡ ਇੱਧਰ ਉੱਧਰ ਚੈੱਕ ਕਰ ਲੈਂਦੇ ਹਾਂ, ਬਟ ਇਹ ਬਾਹਰਲੇ ਡਾਕੂਮੈਂਟਸ ਹੈਗੇ ਆ, ਉਹ ਆਪਾਂ ਹੁਣ ਵੈਰੀਫਾਈ ਕਰ ਲਾਂਗੇ ਜੀ।
ਫੋਰਨ ਕੰਟਰੀ ਵਿਕਟਮ ਔਰ ਕਿਹੜੀ ਕੰਟਰੀ ਦੇ ਹੋ ਸਕਦੇ ਨੇ ਜੀ
ਸਰ, ਅਦਾਲਤ ਪੇਸ਼ ਕਰਦੇ ਹੋ ਸਰ?
ਵਿਕਟਿਮਸ ਵਿਕਟਿਮਸ ਇੰਡੀਆ ਦੇ ਵੀ ਕਾਫੀ ਹੈ, ਅਬਰੋਡ ਵੀ ਹੈਗੇ, ਯੂ ਐਸ ਦੇ ਵੀ ਹੈਗੇ, ਯੂ ਐਸ ਦੇ ਵੀ ਸਾਨੂੰ ਹਾਲੇ ਤੱਕ ਮਿਲੇ, ਪਰ ਆਪਾਂ ਹੋਰ ਚੈੱਕ ਕਰ ਰਹੇ ਹਾਂ ਕਿ ਹੋਰ ਕਦੇ ਕਦੇ ਮਿਲਦੇ।
ਅਬਰੋਡ ਕਿਹੜੀ ਕੰਟਰੀ?
ਸਰ, ਰਿਮਾਂਡ ਲਿਆ ਇਹਨਾਂ ਦਾ ਰਿਮਾਂਡ?
ਹਾਂਜੀ, ਰਿਮਾਂਡ ਸਾਨੂੰ ਕਿੰਨੇ, ਦੋ ਦਿਨ ਦਾ ਰਿਮਾਂਡ ਸਾਨੂੰ ਮਿਲਿਆ ਹੋਇਆ।
ਦੋ ਦਿਨ ਦਾ ਰਿਮਾਂਡ।
ਤੇ ਜੇ
ਅਪ ਟੂ
ਮੋਹਾਲੀ ਜ਼ਿਲ੍ਹੇ ਦੇ ਸਰ ਕਿੰਨੇ
ਮੈਂ ਮੋਹਾਲੀ ਡਿਸਟ੍ਰਿਕਟ ਦੀਆਂ ਤਿੰਨ ਸਾਡੇ ਕੋਲ ਸਪੈਸੀਫਿਕ ਇਸ ਤਰ੍ਹਾਂ ਦੀਆਂ ਕੰਪਲੇਂਟ ਸੀਗੀਆਂ, ਹੋਰ ਅਸੀਂ ਇਹਨਾਂ ਨੂੰ ਲਿੰਕ ਅਪ ਕਰ ਰਹੇ ਹਾਂ ਵੀ ਹੋਰ ਕਿੰਨੀ ਹੈ।
ਮੰਡੇ।
ਤਿੰਨ ਦੀਆਂ ਤਾਂ ਸਾਡੇ ਕੋਲ ਅਮਾਉਂਟ ਉਹਨਾਂ ਦੀ ਕਿੰਨੀ ਹੈਗੀ?
ਅਮਾਉਂਟ ਕਿੰਨੀ ਸੀ ਸਰ?
ਤਿੰਨ, ਇੱਕ 'ਚ ਬਾਰਾਂ ਲੱਖ, ਇੱਕ 'ਚ ਪੰਦਰਾਂ ਲੱਖ।
ਇੱਕ 'ਚ ਬਾਰਾਂ ਲੱਖ ਹੈ ਸਰ, ਇੱਕ 'ਚ ਪੰਦਰਾਂ ਲੱਖ।
ਤੀਸਰੇ।
ਤੀਸਰੇ ਚੈੱਕ ਕਰ ਲੈਂਦੇ, ਮੈਡਮ ਤੁਹਾਨੂੰ ਬਰੀਫ ਕਰ ਦਿੰਦੇ ਐਗਜ਼ੈਕਟਲੀ ਕਿੰਨਾ ਹੋਇਆ ਜੀ।
ਟੋਟਲ ਉਹਦਾ।
ਤੀਸਰੇ ਦਾ ਵੀ ਇੱਕ ਵਾਰੀ ਅਮਾਉਂਟ ਦੱਸ ਦਿਓ ਤਾਂ ਕੋਲ। ਹੋਰ ਕੋਈ ਇਸ ਤੋਂ ਸਿਵਾ ਕੋਈ ਮੈਨੂੰ ਦੱਸੋ ਜੇ ਕੋਈ ਹੋਰ ਸਵਾਲ ਹੈਗਾ ਤੁਹਾਡਾ।
ਸ਼ਹਿਰ ਦੇ ਵਿੱਚ ਵੀ ਸਰ ਕਈ ਜਗ੍ਹਾ ਚੱਲ ਰਿਹਾ ਸੀ, ਲਾਸਟ ਟਾਈਮ ਵੀ ਪਕੜੇ ਗਏ ਕਾਫੀ ਤੇ ਸ਼ਹਿਰ ਦੇ ਵਿੱਚ।
ਹਾਂ, ਨਹੀਂ, ਉਹ ਰੈਗੂਲਰਲੀ ਅਸੀਂ ਦੇਖੋ ਰੈਗੂਲਰਲੀ ਜਿਹੜੀਆਂ ਹੈਗੀਆਂ ਅਵੇਅਰਨੈਸ ਐਂਡ ਅਲਰਟ ਪ੍ਰੋਗਰਾਮ ਸਾਡੇ ਰੈਗੂਲਰਲੀ ਚੱਲ ਰਹੇ ਆ। ਮੈਸੇਜਿਸ ਲੋਕਾਂ ਨੂੰ ਡਾਇਰੈਕਟਲੀ ਰੇਡੀਓ ਦੇ ਥਰੂ, ਜਿੱਥੋਂ ਜਿੱਥੋਂ ਸਾਨੂੰ ਕੰਟੈਕਟ ਹੋ ਰਿਹਾ, ਅਸੀਂ ਫਿਰ ਵੀ, ਬਟ ਫਿਰ ਵੀ ਮੈਂ ਦੇਖ ਰਿਹਾ ਬਾਰ-ਬਾਰ ਲੋਕਾਂ ਨਾਲ ਈਜ਼ੀ ਮਨੀ ਦੇ ਚੱਕਰ 'ਚ ਜਾਂ ਕਿਸੇ ਕਾਰਨ ਕਰਕੇ ਬਾਰ-ਬਾਰ ਇਹ ਹੋਈ ਜਾ ਰਿਹਾ ਫਰਾਡ। ਤਾਂ ਜਿਹੜੇ ਸ਼ਹਿਰ 'ਚ ਵੀ ਚੱਲ ਰਹੇ ਆ, ਉਹਨਾਂ ਨੂੰ ਵੀ ਅਸੀਂ ਸਰਚ ਕਰ ਰਹੇ ਹਾਂ। ਜੇ ਕੋਈ ਕਿਸੇ ਕੋਲ ਇਨਫੋਰਮੇਸ਼ਨ ਵੀ ਇੱਦਾਂ ਦੀ ਆਉਂਦੀ, ਉਹ ਵੱਧ ਤੋਂ ਵੱਧ ਸਾਡੇ ਨਾਲ ਸ਼ੇਅਰ ਕਰੋ। ਸਾਈਬਰ ਸੈੱਲ ਸਾਡਾ ਬਹੁਤ ਐਕਟਿਵਲੀ ਇਸ ਚੀਜ਼ ਦੇ ਉੱਪਰ ਕੰਮ ਕਰ ਰਿਹਾ। ਹੋਰ ਸਭ ਕੋਈ?
ਤੇ ਸਰ, ਪਬਲਿਕਲੀ ਮੈਸੇਜ ਦੇ ਦਿਓ ਕੋਈ।
ਪਬਲਿਕ ਪਬਲਿਕ ਦਾ ਤਾਂ ਮੈਨੂੰ ਇਹੀ ਮੈਸੇਜ ਹੈ ਵੀ ਇਹਨਾਂ ਤੋਂ ਅਲਰਟ ਐਂਡ ਅਵੇਅਰ ਰਹੋ। ਜਿਹੜਾ ਆਪਾਂ ਨੂੰ ਲੱਗਦਾ ਹੁੰਦਾ ਕੋਈ ਟੈਂਪਟੇਸ਼ਨ ਹੁੰਦੀ ਹੈ ਨਾ, there R, ਕਹਾਵਤ ਹੈ ਪੁਰਾਣੀ ਇੰਗਲਿਸ਼ ਦੀ, "There are no free lunches." ਕੋਈ ਐਵੇਂ ਪੈਸੇ ਫ੍ਰੀ 'ਚ ਦੇ ਕੇ ਨਹੀਂ ਜਾਂਦਾ। ਜਿਹੜੇ ਆਪਾਂ ਬਾਰ-ਬਾਰ ਈਜ਼ੀ ਮਨੀ ਦੇ ਚੱਕਰ 'ਚ ਆਪਾਂ ਕਰ ਲੈਂਦੇ ਹਾਂ ਵੀ ਜੀ ਤੁਸੀਂ ਇੰਨਾ ਕਰ ਦਿਓ, ਤੁਹਾਨੂੰ ਆਹ ਬਣਾ ਕੇ ਦੇ ਦਾਂਗੇ ਉਹ ਪੈਸਿਆਂ ਦਾ, ਆਹ ਮੈਂ ਤੁਹਾਡੇ ਲਈ ਗਿਫਟ ਭੇਜ ਰਿਹਾ, ਇਹਦਾ ਇੰਨੀ ਪੇਮੈਂਟ ਕਰ ਦਿਓ, ਤੇ they are all fraud. ਉਹ ਜੇ ਆਪਾਂ ਅਲਰਟ ਐਂਡ ਅਵੇਅਰ ਨਹੀਂ ਰਹਾਂਗੇ ਤਾਂ ਆਪਾਂ ਸਾਈਬਰ ਫਰਾਡ ਦੇ ਵਿੱਚ ਫਸਦੇ ਰਵਾਂਗੇ। ਸਿਰਫ ਇੱਕ ਜਿਹੜੀ ਸਾਈਬਰ ਫਰਾਡ ਇਹੋ ਜਿਹਾ ਫਰਾਡ ਹੈ ਵੀ ਜਿਹਦੇ 'ਚ ਆਪਾਂ ਆਪ ਬੰਦਾ ਟਰੈਪ ਹੁੰਦਾ ਜਾ ਕੇ। ਥੋੜ੍ਹਾ ਜਿਹਾ ਵੀ ਅਲਰਟ ਅਵੇਅਰ, ਹੁਣ ਬਾਰ-ਬਾਰ ਇੰਨੇ ਸਾਲਾਂ ਤੋਂ ਰੈਗੂਲਰ ਹੋ ਰਿਹਾ, ਅਸੀਂ ਮੈਸੇਜਿਸ ਦੇ ਰਹੇ ਹਾਂ, ਭਾਵੇਂ ਸੋਸ਼ਲ ਮੀਡੀਆ 'ਤੇ ਹੋਵੇ, ਮੀਡੀਆ ਦੇ ਥਰੂ ਹੋਵੇ, ਸੈਕੰਡਲੀ ਜਿੰਨੇ ਰੇਡੀਓਜ਼ ਦੇ ਥਰੂ ਅਸੀਂ ਕੰਟੈਕਟ ਕਰਦੇ ਹਾਂ, ਜਿੱਥੇ ਕੋਈ ਪਬਲਿਕ ਇਵੈਂਟ ਹੁੰਦਾ ਉੱਥੇ ਸਟੈਂਡੀਜ਼ ਲਾ ਕੇ, ਪੋਸਟਰਸ ਲਾ ਕੇ, ਡੀ ਪੀ ਓ ਦੇ ਵਿੱਚ ਅਲੱਗ-ਅਲੱਗ ਥਾਂ ਆਪਾਂ ਕਵਰ ਕਰਦੇ ਹਾਂ ਚੀਜ਼ਾਂ ਨੂੰ। ਤਾਂ ਸਾਰੇ ਲੋਕ ਜੇ ਇਹਦੇ ਜਾਗਰੂਕ ਹੋ ਜਾਣ, ਆਪਣੇ ਇਹ ਬਚ ਜਾਣਗੇ ਫਰਾਡ।
ਮੋਹਾਲੀ ਕੋਈ ਡਿਜੀਟਲ ਅਰੈਸਟ, ਕੋਈ ਇੱਦਾਂ ਦੀ ਗੱਲਬਾਤ ਤਾਂ ਨਹੀਂ?
ਨਹੀਂ, ਹਾਲੇ ਤਾਂ ਕੋਈ ਨਹੀਂ ਆਈ, ਜੇ ਆਊਗੀ ਤਾਂ we will see.